ਅੱਜ ਆ Basant ਦੇ ਆ ਬਾਊ ਵੀ ਦੇਖੋ ਪਤੰਗ ਚੜਾਉਣ ਡਿਆ। ਬਾਊ ਕਿੱਦਾਂ ਹੈ?
ਠੀਕ ਠੀਕ
ਪਤੰਗ ਚੜਾਉਣ ਡਿਆ ਬਾਊ, ਨਜ਼ਾਰੇ ਲਈ ਜਾਂਦਾ, ਦੇਖ ਲਾ ਹੈ, ਲੁੱਟੀ ਵੀ ਜਾਂਦਾ, ਲੁੱਟ ਕੇ ਹਟਿਆ ਨਾ ਇਹ, ਲੁੱਟ ਕੇ ਹਟਿਆ। ਇੱਕ ਉਹ ਸਾਹਮਣੇ ਬੰਦਾ ਚੜਾਉਣ ਡਿਆ, ਉਹ ਦੇਖੋ, ਇਹ ਉਹ ਪਵਿੱਤਰ ਅੰਕਲ ਜੀ ਕੇ ਉੱਪਰ ਉਹ ਸਿੰਘ ਸਾਹਿਬ ਲੱਗੇ ਹੋਏ ਪਤੰਗ ਚੜਾਉਣ।
ਉਹ ਦੇਖਦੇ ਆ ਉਹਦੇ।
ਆਹੋ, ਉਹ ਦੇਖੋ ਜੀ, ਇਹ Basant panchmi ਮਨਾਈ ਜਾ ਰਹੀ ਹੈ ਹੈਂ ਸਾਰੇ ਪਾਸੇ। ਪਹਿਲਾਂ ਤੁਹਾਨੂੰ ਲਵਾਉਣੇ ਪਿੰਡ ਦਾ ਗੇੜਾ ਤੇ ਨਿਆਣਿਆਂ ਨੂੰ ਦੇਖੋ ਕਿੱਦਾਂ ਪਤੰਗ ਜਮ੍ਹਾਂ ਕੀਤੇ ਆ। ਉਹ ਬੋਲੇ ਕਿੰਨੇ ਪਤੰਗ ਆ, ਇੱਧਰ ਆਓ ਯਾਰ, ਲੱਗ ਆਓ, ਆ ਜਾਓ ਆ ਜਾਓ। ਉਹ ਐਡਾ ਵੱਡਾ ਪਤੰਗ ਦੇਖਤਾ ਕੁੜੀ ਨੇ ਲੁੱਟਿਆ। ਕਿੰਨੇ ਪਤੰਗ ਆ ਲੱਗ ਗਿਆ ਕਿ ਦਿਖਾਓ ਜਰਾ। ਆਹ ਦੇਖ ਲਓ ਕਿੰਨੇ ਪਤੰਗ ਇਕੱਠੇ ਕੀਤੇ ਨਿਆਣਿਆਂ ਨੇ। ਇਹ ਸਾਰੇ ਲੁੱਟੇ ਹੀ ਅੱਜ।
ਹਾਂਜੀ।
ਉਹ ਇੱਕ ਉਹ ਲਮਕਦਾ ਉਹਦੇ। ਲਓ ਜੀ, ਪਤੰਗ ਚੜੀ ਜਾਂਦੇ ਆ, ਉਹ ਰੌਣਕਾਂ ਲੱਗੀਆਂ ਆ। ਲੈ ਇੱਧਰ ਮਾਸਟਰ ਵੀ ਪਤੰਗ ਲੁੱਟ ਕੇ ਲਿਆਇਆ, ਦੇਖ ਲਾ। ਆ ਸਿਆਣੇ ਮੈਂ ਨੂੰ ਦੇਖ ਲਾ, ਪਤੰਗਾਂ ਦੀ ਪਈ ਆ, ਦੇਖ ਲਓ ਲੁੱਟ ਲਿਆ ਪਤੰਗ। ਲਓ ਜੀ, ਹੁਣ ਤੁਹਾਨੂੰ ਦੁਕਾਨਾਂ ਦੀ ਦਿਖਾਉਨੇ ਖਰੀਦਦਾਰੀ ਥੋੜੀ ਬਹੁਤੀ। ਲਓ ਜੀ, ਪਤੰਗਾਂ ਦੀਆਂ ਦੁਕਾਨਾਂ ਲੱਗੀਆਂ ਆ, ਏਦਾਂ ਗੱਲਬਾਤ। ਕਿਆ ਬਾਤ। ਜੀ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ।
ਕਿੱਦਾਂ ਵਿਕੀ ਜਾਂਦੇ ਪਤੰਗ? ਲਓ ਜੀ, ਚੱਲਦੇ ਆ ਬਾਜ਼ਾਰ ਨੂੰ। ਬਾਜ਼ਾਰ ਚ ਇੱਕ ਆਪਣੀ ਸ਼ੋਕ ਭਾਜੀ ਹੁਣੀ ਪਤੰਗ ਬਹੁਤ ਲਾਉਂਦੇ ਹੁੰਦੇ ਆ, ਉਹਨਾਂ ਦਾ ਵੀ ਜਾ ਕੇ ਦੇਖਦੇ ਆ ਹਿਸਾਬ ਕਿਤਾਬ। ਲਓ ਜੀ, ਪਤੰਗ ਹੀ ਪਤੰਗ ਆ, ਕਿਆ ਬਾਤ ਹੈ। ਕਿੱਧਰ ਹੈ ਸ਼ੋਕ ਭਾਜੀ? ਮੈਂ ਕਿਹਾ ਬੰਦਾ ਕਵੇ ਨਾ ਆਇਆ, ਵੀਡੀਓ ਨਹੀਂ ਬਣਾਈ।
ਹਾਂਜੀ ਮਹਾਰਾਜ ਸਾਡੀ।
ਆਹ ਦੇਖ ਲਓ ਜੀ, ਪਤੰਗ ਹੀ ਪਤੰਗ ਲਾਏ ਹੋ ਬਾਈ ਉਹਨਾਂ ਨੇ।
ਹੋਰ ਜੀ। ਲਾਓ ਭਾਜੀ।
ਕਿਆ ਬਾਤ ਹੈ। ਇਹ ਸਾਡੇ ਸ਼ੋਕ ਭਾਜੀ ਆਏ ਪਤੰਗ ਵੇਚਣ ਨੰਬਰ ਇੱਕ ਨੇ ਜਮਸ਼ੇਰ, ਹਨਾ?
ਲਾਓ ਲਾਓ।
ਇੱਦਾਂ ਹੀ ਆ। ਹੋਰ ਕਿੱਦਾਂ ਰਿਹਾ ਵੇ?
ਬਹੁਤ ਵਧੀਆ, ਬਹੁਤ ਵਧੀਆ।
Basant ਵਧੀਆ, ਠੀਕ ਆ। ਆ ਲਓ ਜੀ, ਬਾਹਰ ਵੀ ਲਾਇਓ ਉਹ ਪਤੰਗ ਹੀ ਪਤੰਗ ਆ, ਤੇ ਰੂਹ ਖੁਸ਼ ਹੁੰਦੀ ਪਤੰਗ ਦੇਖ ਕੇ ਹੈ।
ਦੇਖਣੀ ਰੋਜ਼ ਜਾਂਦੀ ਦੇ ਇਦਾਂ ਤੂੰ ਭਾਵੇਂ ਜਿੰਨੀ ਮਰਜ਼ੀ ਵਧੀਆ ਲਾ।
ਉਧਰ ਵੱਡੇ ਵੱਡੇ ਪਤੰਗ ਵੀ ਆ।
ਉਂਗਲ ਫੇਰ ਬਾਊ।
ਘੱਟੋ ਘੱਟ ਕਿੰਨਾ ਤੇ ਵੱਧ ਤੋਂ ਵੱਧ ਕਿੰਨਾ ਆ?
ਇਹ ਜੀ ਦੋ ਸੌ ਤੋਂ ਲੈ ਕੇ ਪੰਜ ਰੁਪਏ ਤੱਕ।
ਪੰਜ ਰੁਪਏ ਤੋਂ ਲਾ ਕੇ ਦੋ ਸੌ ਰੁਪਏ ਤੱਕ ਪਤੰਗ ਆਪਣੇ ਕੋਲ ਹੈਗਾ ਆ। ਪੰਜਾਂ ਵਾਲਾ ਕਿਹੜਾ, ਉਹ ਵੀ ਦਿਖਾਓ ਪਹਿਲਾਂ ਤਾਂ।
ਆਹ ਪੰਜ ਰੁਪਏ ਵਾਲਾ ਜੀ, ਆਹ ਦਸ ਰੁਪਏ ਦਾ ਵਾ,
ਅੱਛਾ ਜੀ, ਕੀ ਬਾਤ ਆ।
ਆਹ ਵੀ ਦਸ ਰੁਪਏ ਦਾ ਵਾ।
ਅੱਛਾ,
ਉਹ ਅੰਦਰ ਲੱਗੇ ਵੀਹ ਰੁਪਏ ਦਾ।
ਉਹ ਉੱਪਰ ਓਕੇ,
ਆਹ ਸਾਡੇ ਕੋਹਲੀ ਸਾਹਿਬ ਹੈ ਜੀ,
ਇਹ ਕੋਹਲੀ ਸਾਹਿਬ। ਹਾਂ, ਦੋ ਸੌ ਰੁਪਏ ਵਾਲਾ ਕਿਹੜਾ ਆ?
ਇਹ ਸਾਡੇ ਕੋਹਲੀ ਸਾਹਿਬ। ਉਹ ਸਾਹਮਣੇ ਲੱਗਾ ਆ।
ਉਹ ਛੱਜਾ, ਉਹ ਜੀ ਦੋ ਸੌ ਰੁਪਏ ਵਾਲਾ ਆ। ਲਾਸਟ ਦੋ ਸੌ ਤੱਕ ਪਤੰਗ ਆ। ਇਹ ਦੋ ਦੋ ਸੌ ਰੁਪਏ ਦੇ ਪਤੰਗ ਆ, ਦੇਖ ਲਓ।
ਪਤੰਗ ਲੈਣੇ ਆ?
ਹਾਂ, ਹੋਰ ਹੋਰ ਲੈ ਗਏ, ਲੈ ਗਏ, ਸਹੀ ਆ।
ਸਾਹਮਣੇ ਪਤੰਗ ਲੈਣੇ।
ਉਹ ਜੀ, ਇਹ ਤਾਂ ਅਸੀਂ ਦੋ ਤਿੰਨ ਦੁਕਾਨਾਂ ਜਿੱਥੇ ਪਤੰਗ ਵਿਕਦੇ ਆ, ਤੇ ਹੁਣ ਜਿਹਨਾਂ ਨੇ ਪਤੰਗ ਲੁੱਟੇ ਉਹ ਵੀ ਤੁਹਾਨੂੰ ਦਿਖਾਉਂਦੇ। ਕਿੰਨੇ ਪਤੰਗ ਲੁੱਟੇ ਓਏ? ਆਹ ਦੇਖ ਲਓ, ਢੇਰ ਪਤੰਗ ਹੀ ਪਤੰਗ ਲੁੱਟੇ ਆ। ਉਹ ਦੌੜ ਨਾ, ਇੱਧਰ ਆ, ਦਿਖਾ ਤਾਂ ਦੇ। ਆਹ ਦੇਖੋ ਜੀ, ਉਹ ਦੇਖ ਲਓ ਪਤੰਗ ਕਿੰਨੇ ਕਿੰਨੇ ਥੱਬੇ ਥੱਬੇ ਫੜੇ ਹੋਆ ਦੋਨਾਂ ਕੋਲ। ਲੈ ਪਤੰਗ ਤੇ ਪਤੰਗ ਤਾਂ ਏਦਾਂ ਡਿੱਗਣ ਡਏ ਜਿੱਦਾਂ ਇਹ ਬੰਦੇ ਪਤੰਗ ਲੁੱਟਣ ਦਾ ਹੀ ਆ ਸਾਰੇ। ਆਹ ਇੱਕ ਆਹ ਤੁਰਿਆ ਫਿਰਦਾ ਜੀ, ਆਹ ਦੇਖ ਲਓ। ਲਓ ਜੀ, ਆਪਣੇ ਹੱਥ 'ਚ ਇੱਕ ਪਤੰਗ ਆ ਗਿਆ ਆ ਤੇ ਆਪਾਂ ਨੂੰ ਚੜਾਉਣਾ ਇੱਥੇ ਹੀ। ਆਹ ਡੋਰੀ ਆ ਕੱਲੀ ਫੜੀ ਨਾ ਰਹਿਣ ਦੇ, ਇੱਥੇ ਪਿਆ, ਮੈਂ ਚੜਾਉਣਾ ਇੱਥੇ ਆਪਾਂ। ਕਿੰਨੇ ਪਤੰਗ ਲੁੱਟੇ ਸਵੇਰ ਦੇ? ਇੰਨੇ ਕੁ ਬਸ ਕੱਲਾ ਹੀ ਆ, ਤੇਰਾ ਸੰਗੀ ਸਾਥੀ ਹੈ ਨਹੀਂ ਕੋਈ? ਲਓ ਜੀ, ਪਤੰਗ ਦੋ ਆਪਾਂ ਨੂੰ ਮਿਲ ਗਏ ਆ ਸੁੱਖ ਨਾਲ, ਦੇਖ ਲਓ। ਇੱਕ ਆਹ ਡਿੱਗਿਆ ਹੋਇਆ ਆ। ਪਤੰਗਾਂ ਡਰਾਉਣ ਦਾ ਕੋਈ ਹਿਸਾਬ ਹੀ ਨਹੀਂ ਹੈਗਾ। ਲੈ ਤਾਂ ਨਾਲ ਡੋਰ ਵੀ ਮਿਲ ਗਈ ਆਪਾਂ ਨੂੰ। ਇੱਕ ਪਤੰਗ ਉਹ ਪਿਆ ਆ ਤੇ ਐਦਾਂ ਕੱਟ ਹੋਈ ਜਾਂਦੇ ਪਤੰਗ। ਇੱਕ ਉਹ ਜਾ ਰਿਹਾ ਆ, ਇੱਕ ਆ ਜਾ ਰਿਹਾ ਆ, ਤੇ ਉਹ ਲੁੱਟਣ ਵਾਲੇ ਵਿਚਾਰੇ ਕੋਈ ਪਤੰਗ ਸਾਂਭੇ ਨਹੀਂ ਜਾਣ ਡੇ। ਇੱਕ ਇੱਧਰ ਵੀ ਜਾਣ ਡਿਆ ਉਹ ਡੋਰਾਂ ਤੇ। ਤੇ ਆਹ ਪਤੰਗ ਆਪਾਂ ਲੁੱਟ ਲਿਆ, ਦੇਖ ਲਓ। ਲਓ ਜੀ, ਆ ਇੱਥੋਂ ਪਤੰਗ ਲੁੱਟਿਆ ਤੇ ਆ ਆਪਣੇ ਹੱਥ ਆ ਗਿਆ। ਡੋਰ ਵੀ ਇੱਥੇ ਤੁਰੀ ਫਿਰਦੀ ਸੀ, ਉਹ ਪਹੁੰਚ ਗਿਆ ਆਪਣਾ ਪਤੰਗ, ਦੇਖੋ। ਆਹ ਲੈ, ਆਹ ਨੱਚਦਾ, ਆਹ ਜਾਂਦੀ ਡੋਰਾ ਆਪਣੇ ਹੱਥ 'ਚ। ਤੇ ਨਿਆਣੇ ਲੱਗੇ ਹੋਏ ਆ ਵਾਹਵਾ ਮਿੰਟੋ ਮਿੰਟੀ ਪਤੰਗ ਇਕੱਠੇ ਕਰਨ। ਇਹ ਤਾਂ ਉਦਾਂ ਹੀ ਆਏ ਤਾਂ ਮੂਡ ਜਿਹਾ ਬਣ ਗਿਆ, ਇੱਥੇ ਹੱਥ ਆ ਗਿਆ ਆਪਾਂ ਨੂੰ ਪਤੰਗ, ਨਹੀਂ ਤਾਂ ਆਹ ਲਓ।
ਨਹੀਂ ਤਾਂ ਕੋਈ ਇਦਾਂ ਹੈ ਨਹੀਂ ਸੀ ਇਰਾਦਾ ਪਤੰਗ ਪਤੰਗ ਚੜਾਉਣ ਦਾ। ਉਹ ਦੇਖੋ, ਇੱਕ ਉਹ ਤੁਰਿਆ ਫਿਰਦਾ, ਉਹਦੇ ਉਹਦੇ ਲਿਸ਼ਕਾਰੇ ਮਾਰਦੇ ਆ ਵੀ ਆ ਗਿਆ। ਚੱਲ ਚੱਲ, ਸ਼ਾਬਾਸ਼। ਇੱਕ ਉਹ ਹੋਰ ਆ ਗਿਆ, ਉਧਰ ਵੀ ਚੱਲ ਉਹਦੇ। ਲਓ ਜੀ, ਪਹਿਲਾ ਪਤੰਗ ਆਪਣਾ ਉੱਡ ਰਿਹਾ ਸੀ। ਇੱਕ ਪਤੰਗ ਆਈ ਉਹ ਹੋਇਆ ਤਾਂ ਉਹਨੇ ਆਪਣਾ ਵੀ ਲੈ ਗਿਆ ਨਾਲ, ਡੋਰ ਵਾਹਵਾ ਸੀ ਤਾਂ ਆਪਣੇ ਹੱਥੋਂ ਦੂਜਾ ਪਤੰਗ ਆ ਗਿਆ ਆ, ਉਹ ਚੜ ਗਿਆ ਉੱਤੇ। ਆਹ ਲਓ ਜੀ, ਤੇ ਡੋਰ ਡੋਰ ਇੱਥੇ ਆਈ ਜਾਂਦੀ ਆ, ਨਿਆਣੇ ਪਤੰਗ ਲੈ ਜਾਂਦੇ, ਡੋਰ ਛੱਡ ਜਾਂਦੇ ਆ ਤੇ ਆਪਾਂ ਉਸੇ ਡੋਰ ਨਾਲ ਪਤੰਗ ਚੜਾਈ ਜਾਂਦੇ ਆ। ਤੇ ਪਿੱਛੋਂ ਇੱਥੇ ਪਤੰਗ ਆਈ ਜਾਂਦੇ ਆ ਕਿਉਂਕਿ ਹਵਾ ਜਿੱਧਰਲੀ ਆ, ਬਹੁਤ ਪਤੰਗ ਚੱਲਣ ਰਹੇ ਪਿੱਛੇ ਆ। ਦੇਖੋ ਨਿਆਰੇ ਵੱਜੇ ਆ, ਵਧੀਆ ਇੱਥੇ ਕੰਮ। ਜੇ ਕਹਿੰਦੇ ਇੰਜੋਏ ਕਰਨਾ ਇੱਥੇ ਆ ਜਾਵੇ, ਗੁਰਦੁਆਰਾ ਸਾਹਿਬ ਤੋਂ ਅੱਗੇ ਹਸਪਤਾਲ ਦੇ ਕੋਲ, ਤਾਂ ਨਜ਼ਾਰੇ ਹੀ ਨਜ਼ਾਰੇ, ਪਤੰਗ ਵੀ ਆਈ ਜਾਂਦੇ, ਡੋਰ ਵੀ ਆਈ ਜਾਂਦੀ ਆ। ਲਓ ਜੀ, ਪਤੰਗ ਆਪਣਾ ਫੇਰ ਹੱਥੋਂ ਛੁੱਟ ਗਿਆ ਆ। ਦੇਖਦੇ ਆ ਜੇ ਡਿੱਕੇ ਆ ਗਿਆ ਤਾਂ। ਓਏ ਹੋਏ, ਆਓ ਚਲ ਗਿਆ ਉਧਰ। ਸਤਿ ਸ੍ਰੀ ਅਕਾਲ ਜੀ। ਲਓ ਜੀ, ਪਤੰਗ ਇੱਕ ਹੋਰ ਆ ਗਿਆ ਆ, ਬਾਬਾ ਡੋਰ ਨਾਲ ਆ, ਤੇ ਜੇ ਉਹ ਬੰਦਿਆਂ ਨੇ ਨਾ ਫੜਿਆ ਫੇਰ ਤਾਂ ਆਜੋ ਅੱਗੇ। ਆਪਾਂ ਵੀ ਲਾ ਲੈਣੇ ਸਟੈਂਡ ਤੇ ਮੋਟਰਸਾਈਕਲ, ਦੇਖਦੇ ਆ ਜੇ ਆਪਣੇ ਡਿੱਕੇ ਆ ਗਿਆ ਤਾਂ ਜ਼ਰੂਰ ਫੜਾਂਗੇ ਇਸ ਪਤੰਗ ਨੂੰ। ਲਓ ਜੀ, ਆਹਾ ਹਾ। ਲਓ ਜੀ, ਮੁੰਡਿਆਂ ਨੇ ਲੁੱਟਿਆ ਸੀ ਪਤੰਗ ਤੇ ਆਪਾਂ ਇਹਨਾਂ ਕੋਲ ਇੱਦਾਂ ਹੀ ਫੜ ਲਿਆ ਆ। ਆਹ ਜਵਾਨ ਆ ਲੱਗੇ ਹੋਏ ਆ ਇੱਧਰ ਕਿੱਦਾਂ ਵੀ ਆ, ਦੇਖ ਲਓ ਕਿੱਦਾਂ ਜਮਾ ਕੀਤੇ ਪਤੰਗ।
ਆ ਲੁੱਟਣ ਵਾਲੇ ਸ਼ੁਰੂ ਤੋਂ ਹੀ ਲੜਦੇ ਆ।
ਤੇ ਡੋਰ ਕੱਟ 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 ਡੋਰ।
ਦੇਖੀ ਦੇਖੀ ਦੇਖੀ, ਗਲੇ 'ਚ ਨਹੀਂ ਫਿਰਨੀ ਚਾਹੀਦੀ ਕਿਸੇ ਦੇ।
ਡੋਰ ਨਾ ਸਾਰੇ ਵਾਸਤੇ ਤੇ ਗਲੇ ਜਾਣਾ ਸਾਜੋ।
ਭਾਈ ਨੂੰ ਛੱਡ ਲੈਣ।
ਤੁੱਕੋਲਾ ਡੋਰ ਬਹੁਤ ਭਾਈ, ਉਧਰ ਨੂੰ ਮਾਰੋ ਬੜਾ ਕੈਮਰਾ, ਦੇਖੋ ਤੁੱਕੋਲਾ
ਤੇ
ਛੱਡਿਓ ਫਿਰ, ਸਾਰੀ ਡੋਰ ਛੱਡ ਦੋ।
ਡੋਰ ਬਹੁਤ ਡੋਰ ਆ ਤੁੱਕੋਲਾ।
ਹੈ ਉਹ ਇਹਦਾ ਡੋਰ ਡੂਰ ਆਉਂਦੀ ਆ ਲੱਗਦਾ ਮੈਨੂੰ ਕੋਈ।
ਇੰਨਾ ਵਾਧੂ ਡੋਰ ਆ ਭਾਈ।
ਉਹ ਨਹੀਂ, ਉਹਦੀ ਡੋਰ ਹੈਗੀ ਆ। ਤੇ ਆਹ ਮੁੰਡਿਆਂ ਨੇ ਡੋਰ ਆਪਾਂ ਨੂੰ ਹੋਰ ਦੇ ਦਿੱਤੀ ਆ। ਜੋ ਉਹਨੂੰ ਕਰਨਾ ਮੈਂ ਲੱਗਾ ਕਰਨ, ਉਹਦੀ ਗੇਮ ਪਾਉਣ ਲੱਗਾ। ਚੱਲ ਜਾਓ, ਆ ਜਾ।
ਪਾ ਦਿਓ ਪਾ ਦਿਓ ਭਾਜੀ, ਅਸੀਂ ਇੱਥੋਂ ਹੀ ਹੋਣਾ, ਬਸ ਚੱਲੀਏ ਯਾਰ, ਬਹੁਤ ਲੇਟ ਹੋ ਗਏ।
ਲਓ ਜੀ, ਪਤੰਗ ਆਪਾਂ ਹੋਰ ਉੱਚਾ ਕਰਤਾ ਅੱਗੇ ਵਾਂਗੂ।
ਠੀਕ ਲੱਗਾ ਹੋਇਆ ਇੱਥੇ ਕਿਤੇ ਪੇਚਾ ਤਾਂ ਇੱਥੇ ਹੀ ਪੈ ਜਾਣਾ ਹੁਣ।
ਤੇ ਆ ਜਾਓ, ਆ ਜਾਓ, ਚੱਲੇ ਫੇ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ।
ਚੱਲ ਠੀਕ ਹੈ ਮੇਰਾ ਭਰਾ।
ਹਾਂਜੀ।
ਇੱਧਰ ਮੂੰਹ ਮੇਰੇ ਵੱਲ ਕਰ। ਲਓ ਜੀ, ਪਤੰਗ ਆਪਣਾ ਉਹ ਲੱਗਾ ਆ ਉੱਤੇ ਤੇ ਇੱਕ ਪਤੰਗ ਫਸਿਆ ਆ, ਉਹਦੀ ਡੋਰ ਕਿਤੇ ਫਸੀ ਹੋਈ ਦਰਖਤ ਦੇ ਵਿੱਚ। ਉਹਨਾਂ ਪੰਗਾ ਲੈਣ ਲੱਗਿਆ ਆਪਾਂ। ਦੀਦਾ ਪਤੰਗ ਇਹਨੂੰ ਕਲੋਜ਼ ਕਰ ਲਈ ਕਾਕਾ, ਇਹ ਦੇਖਦੇ ਆ ਹੋਊਗਾ ਕਲੋਜ਼ ਤੇਰੇ ਕੋ।
ਏਦਾਂ ਕਰਕੇ।
ਇਦਾਂ ਨਹੀਂ, ਨਹੀਂ ਛੱਡ ਦੇ, ਛੱਡ ਦੇ, ਛੱਡ ਦੇ। ਇਹ ਕਿੱਥੇ ਆ ਪਤੰਗ ਆਪਣਾ? ਮੈਨੂੰ ਪਤੰਗ ਤਾਂ ਦਿਖਾ ਪਹਿਲਾਂ। ਆਹ ਦੇ,
ਆਹ ਦੇ।
ਨਹੀਂ ਜੀ, ਗੱਲ ਬਣੀ ਨਹੀਂ ਨਾ। ਡੋਰ ਆਪਣੇ ਕੋਲ ਹੈ ਨਹੀਂ ਗੀ। ਥੱਲੇ ਆ ਕੇ ਦੇਖੀ ਥੋੜਾ ਜਿਹਾ, ਇੱਥੇ ਕਿਤੇ ਹੋਣੀ ਡੋਰ ਤੇਰੀ।
ਹੈਗਾ ਇੱਥੋਂ ਕਿਤੋਂ ਹੀ ਆ ਪੇੜਾਂ ਚ।
ਉਹ ਉਹ ਉੱਥੇ ਪੇੜਾਂ 'ਚ ਕਿਤੇ ਫਸਿਆ ਆ। ਉਹ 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 ਵੀ ਇਦਾਂ ਇਦਾਂ ਚੜਾਉਂਦਾ ਹੁੰਦਾ ਕੋਈ। ਉਹ ਜੱਕ ਗਿਆ, ਉਹ ਆਪਣਾ ਵੀ ਗਿਆ।
ਗਿਆ।
ਓ, ਲਓ ਜੀ, ਆ ਲਓ ਜੀ, ਆਪਣਾ ਪਤੰਗ ਵੀ ਗਿਆ ਤੇ ਉਹ ਵੀ ਗਿਆ। ਉਹ ਦੇਖ ਲਓ ਜਾਂਦੇ ਦੋਨੇ ਲੈ। ਆ ਲਓ ਜੀ, ਦੋਨੇ ਹੀ ਪਤੰਗ ਚਲ ਗਏ।
ਉਹ ਬਲੈਰੀ ਹੋਈ।
ਆ ਜਾਂਦੇ ਆ, ਇੱਕ ਆ ਜਾਂਦਾ ਆਪਣੇ ਵਾਲਾ ਤੇ ਦੂਜਾ
ਚਲੋ ਠੀਕ ਆ ਭਾਈ।
ਸਟਾਰਟ।
ਆ ਜਾਂਦਾ।
ਸਹੀ ਆ। ਸਟਾਰਟ ਆ।
ਲਓ ਜੀ, ਚਲੋ ਚੱਲੀਏ ਨਿਆਣਿਓ, ਚੰਗਾ ਫੇ ਮੈਂ ਵੀ ਚੱਲਾਂ ਭਰਾਵਾ ਘਰ ਨੂੰ, ਕੁੱਟ ਬਹੁਤ ਪੈਣੀ ਅੱਜ।
ਚਲੋ ਠੀਕ।
Okay, bye bye. ਲਓ ਜੀ, ਆਪਾਂ ਜਾਣ ਦੀ ਬਿਲਕੁਲ ਤਿਆਰੀ ਵਿੱਚ ਸੀਗੀ। ਪਤੰਗ ਆਪਣੇ ਤੇ ਖੋਰ ਆ ਗਿਆ। ਆਹ ਦੇਖੋ ਚਿੱਟਾ ਛੱਜਾ। ਉਹ ਮੋਟਰਸਾਈਕਲ ਚਾਬੀ ਨੂੰ ਹੱਥ ਪਾਇਆ ਸੀ, ਗਿਆ ਕਿੱਥੇ ਓਏ? ਉਹ ਸ਼ਾਹ ਉੱਪਰ ਲੱਗਾ ਦੀਦਾ ਹੀ ਨਹੀਂਗਾ। ਨਹੀਂ, ਕਿੱਥੇ ਗਿਆ? ਆਹ ਲਓ ਜੀ, ਆਹ ਦਸ ਵੇ ਦਸ ਵੇ ਦਸ ਵੇ, ਆਹ ਦੇਖੋ, ਆਹ ਲਓ, ਆਹ ਲਓ ਜੀ। ਗੱਲਬਾਤ ਗਹਿਰੀ ਆ, ਇੱਥੇ ਨਜ਼ਾਰੇ ਉਹਦਾ ਪੂਰੇ ਆ ਜੀ। ਤੇ ਪਿੰਡ ਆਪਣਾ ਉਹ ਜਮਸ਼ੇਰ, ਪਤੰਗ ਪਤੰਗ ਚੜ ਰਹੇ ਆ। ਆਹ ਲਓ, ਆਹ ਦੇਖੋ, ਇਹ ਆ ਜੀ ਪਿੰਡ ਜਮਸ਼ੇਰ ਤੇ Basant ਦੀਆਂ ਰੌਣਕਾਂ। ਲਓ ਜੀ, ਦੇਖੋ ਤਾਂ ਪਤੰਗ ਆਪਣਾ ਕਿੱਥੇ ਕੁ ਲੱਗਾ, ਦੀਦਾ ਕਿਸੇ ਨੂੰ? ਆਏ ਚਿੱਟਾ ਜਿਹਾ ਕਹੇਗਾ ਮੈਨੂੰ ਉਦੋਂ ਹੀ ਹਟ ਜਾਂਦਾ। ਕਿੱਥੇ ਗਿਆ ਓਏ? ਓ ਵਾਈ, ਉਹ ਲੈ, ਇਹ ਇਹ ਆ ਆ ਗਿਆ, ਆ ਗਿਆ ਨਜ਼ਰ। ਆ ਦੇਖੋ, ਆ ਵਾ ਜੀ ਆਪਣਾ ਪਤੰਗਾਂ ਦੇ। ਆ ਲਓ, ਉਹ ਦਿਸਣੋਂ ਹਟ ਗਿਆ, ਮੈਨੂੰ ਵੀ ਨੀ ਦੀਦਾ ਹੈਗਾ ਕਿ ਵਾਈਟ ਕਲਰ ਆ। ਉਹ ਵਾਹ, ਮਸੀ ਦੀਦਾ ਆ। ਤੇ ਹੁਣ ਹੈਗਾ ਬਹੁਤ ਉੱਚਾ। ਆਪਾਂ ਕਰੀਏ ਕੀ, ਚੱਲੀਏ ਘਰ ਨੂੰ, ਇਹਨੂੰ ਛੱਡੀਏ ਤੇ ਆਪਾਂ ਚੱਲੀਏ ਘਰ ਨੂੰ। ਸੋ ਕੋਈ ਨਿਆਣਾ ਵੀ ਜਿਹਨੂੰ ਦੇ ਦਈਏ ਪਤੰਗ, ਤੇ ਜੇ ਆਪਾਂ ਇੱਦਾਂ ਛੱਡਿਆ। ਲਓ ਜੀ, ਆਹ ਨਜ਼ਾਰਾ ਦੇਖਿਆ ਨਾ ਤੁਸੀਂ, ਦੋ ਦੋ ਪਤੰਗ ਚੜ੍ਹਦੇ ਇਕੱਠੇ ਹੀ। ਆਹ ਲੈ ਕੇ ਨੀਲਾ ਪਤੰਗ ਆ ਗਿਆ ਆਪਣਾ, ਤੇ ਦੂਜੀ ਡੋਰ ਜਿਹੜੀ ਆ ਉਹ ਆ ਜਾਂਦੀ ਚਿੱਟੇ ਪਤੰਗ ਦੀ। ਇਹ ਦੀਦਾ ਮਸੀ ਮੈਨੂੰ ਉਦੋਂ ਦੀ ਆਖਣਾ ਕਿੱਥੇ ਗਿਆ। ਓ ਬਾਜੀ, ਆ ਲਓ, ਆ ਉਹ ਹੋ ਗਿਆ ਤੇ ਇੱਧਰ ਆ ਗਿਆ ਨੀਲਾ। ਆ ਦੋ ਪਤੰਗ ਆਪਣੇ ਹੱਥ 'ਚ ਹੁਣ। ਲਓ ਜੀ, ਪਤੰਗ ਬਹੁਤ ਚੜਾਇਆ ਅੱਜ ਲੋਕਾਂ ਨੇ, ਲੋਕਾਂ ਨੇ ਚੜਾਏ ਹੋਏ ਇੱਕ ਇੱਕ ਪਤੰਗ। ਤੇ ਤੁਹਾਨੂੰ ਇੱਕ ਅਚੰਭਾ ਦਿਖਾਉਣੇ ਆ। ਦੇਖੋ, ਆਪਣੇ ਹੱਥ 'ਚ ਤਿੰਨ ਤਿੰਨ ਪਤੰਗ ਆ, ਦੇਖ ਲਓ, ਤਿੰਨ ਡੋਰਾਂ, ਧਿਆਨ ਨਾਲ ਦੇਖ ਲਓ, ਕੋਈ ਐਡੀਟਿੰਗ ਨਹੀਂ ਇਹਨਾਂ ਦੇ ਵਿੱਚ। ਤੇ ਆਹ ਤਿੰਨ ਡੋਰਾਂ ਆ, ਆਹ ਦੇਖ ਲਓ, ਤਿੰਨ ਡੋਰਾਂ ਆ ਜੀ ਤੇ ਆਹ ਜਾਂਦੀਆਂ ਤਾਂ ਨੂੰ ਤੇ ਤਿੰਨ ਪਤੰਗ ਆ ਉੱਤੇ। ਆਹ ਇੱਕ ਦੋ ਦੀਦੇ ਆ ਤੇ ਇੱਕ ਜਿਹੜਾ ਤੁਹਾਨੂੰ ਦੱਸਿਆ ਸੀ ਆਪਣਾ ਵਾਈਟ ਪਤੰਗ ਆ, ਉਹ ਦੀਦਾ ਨਹੀਂ ਆਪਾਂ ਨੂੰ। ਆਹ ਲਓ, ਇਦਾਂ ਦਾ ਚੰਬਾ ਤੁਸੀਂ ਦੇਖਿਆ ਨਹੀਂ ਹੋਣਾ ਕੋਈ। ਤਿੰਨ ਪਤੰਗ ਇਕੱਠੇ ਚੜਾ ਰਹੇ ਆ ਇਸ ਵੇਲੇ। ਤਾਂ ਹੁਣ ਦਿਲ ਕਰਦਾ ਤਾਂ ਆਪਸੀ ਪਿੱਛਾ ਲਵਾ ਦਈਏ। ਲੱਗੂ ਕਿੱਦਾਂ, ਪਰ ਗੱਲ ਆ ਵਾ ਐ। ਲਓ।